ਅੱਜ ਜੁਨਾਇਦ ਦਾ ਗੁਸੇਰ ਸਿੰਘ ਜੀ ਦਾ ਨਾਮ ਅੱਜ ਕਿਤੇ ਬੱਚਾ ਲੈ ਕੇ ਦੀ ਕ੍ਰੋਸ ਕੈਂਟਰੀ ਕੀਤੀ ਗਈ ਆਈ ਸੋ 150 ਬੱਚਾ ਹੈਗਾ ਹੀ ਆਪਣੇ ਨਾਲ ਜਿਹੜਾ ਕ੍ਰੋਸ ਕੈਂਟਰੀ ਕਰਦੇ ਬਾਅਦ 50 100 ਬੱਚੇ ਆਪਣੀ ਗਰਾਊਂਡ 'ਚ ਐਂਡ ਕਰਨ ਤੋਂ ਤਾਂ ਅੱਜ ਦਾ ਦੇਖਦੇ ਹੋ ਕਿ ਜਿੱਦਾਂ ਲੱਖਾਂ ਵਾਲਾ ਨੌਜਵਾਨ ਨਾ ਸੁਰੇ ਜਾਂਦੇ ਨੇ ਤੇ ਉਸੇ ਗਰਾਊਂਡ ਦਾ ਜੁੜਿਆ ਜਾਂਦਾ ਹੈ ਨਾ ਮੈਂ ਬਹੁਤ ਵਧੀਆ ਚੀਜ਼ ਆ ਕਿ ਜਿਹੜੇ ਬੱਚੇ ਗਰਾਊਂਡ ਆਉਂਦੇ ਆ ਨਸ਼ਿਆਂ ਤੋਂ ਦੂਰ ਰਹਿੰਦੇ ਆ ਤੇ ਮੈਨੂੰ ਖੁਸ਼ੀ ਹੁੰਦੀ ਆ ਕਿ ਤਾਂ ਜੋ ਉਹਨਾਂ ਦੇ ਮਾਪਿਓਂ ਦੀ ਟੈਨਸ਼ਨ ਘਟਦੀ ਆ ਕਿਉਂਕਿ ਮਾਪਿਓਂ ਸੋਚਦਾ ਵਾ ਕਿ ਜੇ ਮੇਰਾ ਬੱਚਾ ਫੇਲਾ ਕਹੂੰਗਾ ਤੇ ਨਸ਼ੇ ਵਾਲ ਲੱਗੂਗਾ ਜਿਹੜੇ ਗਰਾਊਂਡ 'ਤੇ ਮਿਹਨਤ ਕਰਨ ਜਾਂਦੇ ਆ ਉਹ ਵੈਸੇ ਜਾਂ ਰਾਤ ਨੂੰ ਜਾ ਕੇ ਰੈਸਟ ਕਰਨੀ ਪੈਂਦੀ ਉਹਨਾਂ ਨੂੰ ਨਸ਼ਿਆਂ ਦਾ ਖਿਆਲ ਹੀ ਨਹੀਂ ਆਉਂਦਾ ਉਹਨਾਂ ਦੇ ਵਿੱਚ ਤਾਂ ਤੁਸੀਂ ਕਹਣਾ ਜਦੋਂ ਉਹ ਗਰਾਊਂਡ ਦੇ ਵਿੱਚ ਪੂਰੀਆਂ ਜਿੰਨਾਂ ਫੈਸਿਲਿਟੀਆਂ ਹੈਗੀਆਂ ਸਟੇਡੀਅਮ ਦੇ ਜੋੜ ਨਹੀਂ ਇੱਕ ਦੋ ਫੈਸਿਲਿਟੀਆਂ ਆਉਣ ਨੂੰ ਚਾਹੀਦੀਆਂ ਵੈਸੇ ਇੱਕ ਤੇ ਕੇਰੀ ਸਾਡੇ ਟਰੈਕ 'ਚ ਪੈਣ ਵਾਲੀ ਆ ਇੱਕ ਪਾਣੀ ਦੀ ਬੜੀ ਸਮੱਸਿਆ ਵਾ ਕੈਂਡੀ ਕੁੰਡੀ ਵਗੈਰਾ ਨਹੀਂ ਚਾਹੀਦੀ ਆ ਤੇ ਬਾਕੀ ਚਲੋ ਬੱਚੇ ਮਿਹਨਤੀ ਆ ਸਾਰੇ ਸਾਰੇ ਰਲ ਕੇ ਪੈਸੇ ਪਾ ਲੈਂਦੇ ਕੋਈ ਵੀ ਕੋਈ ਚੀਜ਼ ਦੀ ਲੋੜ ਹੋਵੇ ਤੇ ਅਸੀਂ ਚਾਹੁੰਦੇ ਆ ਕਿ ਕੋਈ ਨਾ ਜਿਹੜਾ ਹੈਲਪ ਕਰਨਾ ਚਾਹੁੰਦਾ ਆ ਡੀ ਗਰਾਊਂਡ ਚ ਆਵੇ ਤੇ ਬੱਚਿਆਂ ਨਾਲ ਪੁੱਛ ਕੇ ਆਪਣੇ ਸਰਕਾਰਾਂ ਵੱਤ ਕਰਦੇ ਤੇ ਪਾਵਾਂ ਸਮਝ ਜਿਹੜਾ ਮਰਜੀ ਭਾਈ ਆ ਜੀ ਕਿਉਂਕਿ ਬੱਚੇ ਇਹ ਉਹ ਬੱਚੇ ਆ ਜਿਹੜੇ ਗਰੀਬ ਜਿਨ੍ਹਾਂ ਦੇ ਘਰ ਤੇ ਦਿਹਾੜੀ ਟੱਪਾ ਕਰਦੇ ਆ ਇਕਰ ਉਹ ਕੋਈ ਜਿਹੜਾ ਗਰਾਊਂਡ ਮਿਹਨਤ ਕਰਨਾ ਚਾਹੁੰਦਾ ਉਹ ਤੋਂ ਕੋਈ ਵੀ ਤਕੜਾ ਨਹੀਂ ਹੁੰਦਾ ਸਰ ਗਰਾਊਂਡ ਚ ਉਹ ਮਿਹਨਤ ਕਰਦਾ ਜਿਹਨੇ ਨੌਕਰੀ ਲੱਗਣਾ ਜਿਹਨੂੰ ਆਪਣੇ ਘਰਦਿਆਂ ਦਾ ਫਿਕਰ ਆ ਤਾਂ ਮੈਂ ਤੇ ਉਹ ਵੀ ਚਾਹੁੰਦਾ ਜਿਹੜੇ ਨਸ਼ੇ ਕਰਦੇ ਉਹ ਵੀ ਸਾਡੇ ਕੋਲ ਆਉਣ ਤਾਂ ਜੋ ਕੀ ਨਸ਼ਿਆਂ ਤੋਂ ਦੂਰ ਕਰ ਸਕੀਏ ਉਹਨਾਂ ਨੂੰ ਮਿਹਨਤ ਕਰਾ ਸਕੀਏ ਬਹੁਤ ਅਧਿਕ ਪ੍ਰਾਪਨ ਮੇਰਾ ਨਾਮ ਵੀ ਕੀ ਸੀ ਤਾਂ ਅੱਜ ਇੱਕ ਦਾ ਕਮੇਟੀ ਸਟਡੀ ਪ੍ਰੋਗਰਾਮ ਨੋਟਵਾਨਾ ਹੈ ਅਟ੍ਰੋਸੈਂਟਰੀ ਕਮਿਟੀ ਆਜੀ ਕਰਨਾ ਮੈਂ ਕਹਿਣਾ ਚਾਹੁੰਦਾ ਜੀ ਵੱਧ ਤੋਂ ਵੱਧ ਮੁੰਡਿਆਂ ਨੂੰ ਗਰਾਊਂਡ ਦੇ ਨਾਲ ਨਸ਼ਿਆਂ ਨੂੰ ਛੱਡ ਕੇ ਗਰਾਊਂਡ ਦੇ ਨਾਲ ਜੁੜਨਾ ਸਗੋਂ ਕਿ ਜਿਹੜੇ ਨਸ਼ੇ ਕਰ ਰਹੇ ਨੇ ਬੰਦੇ ਉਹ ਵੀ ਸਾਡੇ ਨਾਲ ਆ ਕੇ ਜੁੜਨ ਤਾਂ ਜੋ ਉਹਨਾਂ ਨੂੰ ਵੀ ਅਸੀਂ ਨਸ਼ਿਆਂ ਤੋਂ ਦੂਰ ਕਰ ਸਕੀਏ ਸਾਡਾ ਪੱਟੀ ਹਲਕਾ ਜਿਹੜਾ ਬਹੁਤ ਹੀ ਨਸ਼ਿਆਂ ਦੇ ਵਿੱਚ ਮਤਲਬ ਕਿ ਬਦਨਾਮ ਹੋ ਚੁੱਕਾ ਵਾ ਕਿ ਪੱਟੀ ਹਲਕੇ ਦੇ ਵਿੱਚ ਨਸ਼ੇ ਵੇਚਦੇ ਨੇ ਤੁਸੀਂ ਗਰਾਊਂਡ ਆ ਕੇ ਵੇਖੋ 400 ਤੋਂ 500 ਬੱਚਾ ਜਿਹੜਾ ਵਾ ਗਰਾਊਂਡ ਦੇ ਵਿੱਚ ਮਿਹਨਤ ਕਰਨ ਵਾਲਾ ਵੀ ਹੈਗਾ ਵਾ ਪੱਟੀ ਦੇ ਵਿੱਚ ਸਿਰਫ ਨਸ਼ੇ ਵਾਲੇ ਨਹੀਂ ਗੱਬਰੂ ਹੈਗੇ ਵਹਿਣਤਾ ਦੇ ਨਾਲ ਜੁੜੇ ਵੀ ਬਹੁਤ ਨੇ ਬਾਕੀ ਸਾਡੀ ਸਰਕਾਰ ਨੂੰ ਵੀ ਮੰਗਾ ਕਿ ਸਾਨੂੰ ਦੋ ਕੁ ਸਮੱਸਿਆਵਾਂ ਵਾਂ ਜਿਹੜੀਆਂ ਗਰਾਊਂਡ ਦੇ ਵਿੱਚ ਇੱਕ ਪਾਣੀ ਦੀ ਸਮੱਸਿਆ ਦਾ ਹੱਡਾ ਹੱਲ ਕੀਤਾ ਜਾਵੇ ਇੱਕ ਹਨੋ ਬੱਚਿਆਂ ਨੂੰ ਬੜੀ ਦੂਰ ਪਾਣੀ ਪਰਣ ਜਾਣਾ ਪੈਂਦਾ ਵਾ ਠੰਡਾ ਇੱਕ ਕੈਂਡੀ ਲਵਾ ਦਿੱਤੀ ਜਾਵੇ ਤੇ ਕੁਝ ਕੋ ਹੋਰ ਸਹੂਲਤਾਂ ਨੇ ਜਿਹੜੇ ਗਰੀਬ ਘਰ ਦੇ ਬੱਚੇ ਜਿਨ੍ਹਾਂ ਨੂੰ ਕਈਆਂ ਨੂੰ ਬੂਟਾਂ ਦੀ ਪ੍ਰੋਬਲਮ ਹੁੰਦੀ ਕਿ ਇਸ ਬੂਟ ਨਹੀਂ ਅਗੇ ਜੀ ਜਿਹੜੀਆਂ ਛੋਟੀਆਂ ਛੋਟੀਆਂ ਜਿਹੜੀਆਂ ਚੌਪਲ ਦੇ ਆ ਗੈਂਤ ਕਰ ਲੈਣੇ ਗਰਾਊਂਡ ਦੇ ਨਾਲ ਜਿਹੜੀਆਂ ਚੌਪਲ ਇੱਥੇ ਸਾਰੇ ਐਥਲੀਟ ਨੇ ਮੁੰਡੇ ਗੇਮਾਂ ਕਰਦੇ ਨੇ ਤੇ ਬਾਕੀ ਜਿਹੜੇ ਆ ਆਰਮੀ ਗੀਤੇ ਪੰਜਾਬ ਪੁਲਸ ਦੀ ਭਰਤੀ ਦੀ ਤਿਆਰੀ ਕਰਦੇ ਆ ਜੀ ਜੀ ਕਿਵੇਂ ਆਪਣੀ ਗਰਾਊਂਡ ਦੇ ਵਿੱਚ ਇੱਥੇ ਖੇਡਾਂ ਹੀ ਆਂ ਸੀ ਜਿੰਨੇ ਬੱਚੇ ਆ ਸਾਰੇ ਮੈਡਲ ਲੈ ਕੇ ਆਏ ਉਹਦੇ ਵਿੱਚੋਂ ਤਰਨ ਤਾਰਨ ਵੀ ਇਹਨਾਂ ਨੇ ਮੈਡਲ ਵਿੱਚ ਬੜੀਆਂ ਮੱਲਾਂ ਮਾਰੀਆਂ ਤੇ ਪਰਸੋਂ ਜਿਹੜੇ ਇੱਥੇ ਖੇਡ ਮੁਕਾਬਲੇ ਆਏ ਹੀ ਪੱਟੀ ਸਟੇਡੀਅਮ ਦੇ ਵਿੱਚ ਉੱਥੇ ਵੀ ਬਹੁਤ ਮੈਡਲ ਜਿੱਤੇ ਆ ਜਿਹੜੇ ਇੱਥੇ ਬਾ ਕੀ ਨਾ ਤਾਂ ਮੇਰਾ ਨਾਮ ਦਗਜੀਤ ਸਿੰਘ ਹੈ ਜੋ ਕਿ ਮੈਂ ਪੱਟੀ ਗਰਾਊਂਡ ਦੇ ਵਿੱਚ ਮਿਹਨਤ ਕਰਦਾ ਵਾਂ ਤੇ ਜੋ ਕਿ ਮਿਹਨਤ ਦੇ ਨਾਲ ਹੀ ਅਸੀਂ ਕੀ ਜਿਹੜਾ ਆਪਣੀ ਸੁਪਨਿਆਂ ਨੂੰ ਪੂਰਾ ਕਰਾਂਗੇ ਤੇ ਸੁਪਨਾ ਪੂਰਾ ਕਰਨ ਦੇ ਲਈ ਸਾਡੀ ਜ਼ਿੰਦਗੀ ਦੇ ਵਿੱਚ ਅਹਿਮ ਹਿੱਸਾ ਦਾ ਸਾਡੇ ਕੋ ਸਹਬਾਨ ਸਰਦਾਰ ਸੇਗ ਸਿੰਘ ਜੀ ਦਾ ਆਪਾਂ ਤਹਿ ਦਿਲ ਤੋਂ ਉਹਨਾਂ ਦਾ ਧੰਨਵਾਦ ਕਰਦੀਆਂ ਇਹਨਾਂ ਨੇ ਗਰੀਬ ਪਰਿਵਾਰ ਦੀ ਬੱਚਾ ਦੀ ਬਾਹ ਫੜੀ ਤੇ ਉਹਨਾਂ ਨੂੰ ਕੰਢ ਤੱਕ ਖੜਨ ਦੀ ਹਿੰਮਤ ਜਗਾਈ ਤਾਂ ਕਿ ਆਪਾਂ ਉਹਨਾਂ ਨੂੰ ਤੇ ਉਹਨਾਂ ਦਾ ਵੀ ਨਾਮ ਰੌਸ਼ਨ ਕਰ ਸਕੀਏ ਤੇ ਨਾਲ ਹੀ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰੀਏ ਜੋ ਸਰਕਾਰਾਂ ਜੋ ਕਿ ਪੰਜਾਬ ਦੇ ਵਿੱਚ ਨਸ਼ਾ ਕਹਿੰਦੀਆਂ ਕਿ ਜੋ ਕਿ ਫੈਲ ਰਿਹਾ ਵਾ ਤੇ ਆਪਾਂ ਵਾਧਰੇ ਵਾਧ ਉਧਰਲੇ ਬੰਨੀ ਵੀ ਜਾਈਏ ਤੇ ਖੇਡ ਸੰਚਾਰ ਦੇ ਵਿੱਚ ਜੋ ਕਿ ਆਪਣੇ ਬੱਚੇ ਕੀ ਜਿਹੜੇ ਆਪਣਾ ਮੱਲਾ ਮਾਰ ਰਿਹਾ ਸੀ ਉਹਨਾਂ ਦੇ ਵੱਲ ਵੀ ਕਿ ਜਿਹੜਾ ਆਪਾਂ ਤੁਹਾਡੇ ਦਾ ਧਿਆਨ ਦੇਈਏ ਜੋ ਕਿ ਜਿਵੇਂ ਕਿ ਸਾਡੇ ਵਿੱਚ ਦੇ ਬਹੁਤ ਬੱਚੇ ਨੇ ਲੋੜਵੰਦ ਪਰਿਵਾਰ ਤੋਂ ਉੱਠ ਕੇ ਮਿਹਨਤ ਕਰ ਰਹੇ ਨੇ ਤਾਂ ਕਿ ਆਪਾਂ ਉਹਨਾਂ ਦੀ ਵੀ ਜੜੀ ਕਿ ਸਨਮਾਈ ਕਰੀਏ ਤਾਂ ਕਿ ਆਪਾਂ ਨਸ਼ਾ ਇੱਕ ਚੰਗੀ ਸੋਚ ਦਾ ਚੰਗੀ ਖੇਡ ਦਾ ਲਾਉਣਾ ਵਾ ਨਾ ਕਿ ਗੰਦੀਆਂ ਵਸਤੂਆਂ ਦਾ ਸੋ ਮੈਂ ਪੰਜਾਬ ਸਰਕਾਰ ਨੂੰ ਨਹੀਂ ਹਰ ਹਰ ਨਾਗਰਿਕ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਵਾਂ ਜੋ ਕਿ ਅਸੀਂ ਸੁਪਨੇ ਵੇਖੇ ਨੇ ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਦੇ ਵਿੱਚ ਸਾਡਾ ਸਹਿਯੋਗ ਦਿਵੋ ਅਸੀਂ ਮਿਹਨਤ ਕਰਦੇ ਰਵਾਂਗੇ ਤੇ ਤੁਸੀਂ ਹਰ ਸਾਲ ਇਦਾਂ ਸਾਡੀ ਮਿਹਨਤ ਫੜਦੇ ਰਹੋ ਤੇ ਮੈਂ ਇਹੀ ਕਹਿਣਾ ਚਾਹੁੰਦਾ ਵਾਂ ਵੱਧ ਵੱਧ ਬੱਚੇ ਗਰਾ ਨਸ਼ਾਤ ਦੂਰ ਕਰੋ